ਦੋਸਤੋ, ਇੰਡੀਅਨ ਟੀਮ ਵਿੱਚ ਇੱਕ ਤੋਂ ਇੱਕ ਬਿਹਤਰੀਨ ਖਿਡਾਰੀ ਹਨ, ਜੋ ਆਪਣੀ ਵਧੀਆ ਬੈਟਿੰਗ ਜਾਂ ਬੋਲਿੰਗ ਨਾਲ ਜਾਣੇ ਜਾਂਦੇ ਹਨ। ਉਹਨਾਂ ਵਿੱਚੋਂ ਇੱਕ ਨਾਮ Shubman Gill ਦਾ ਵੀ ਆਉਂਦਾ ਹੈ, ਜਿਸ ਨੇ ਆਪਣੀ ਵਧੀਆ ਖੇਡ ਕਾਰਨ ਇੰਡੀਅਨ ਟੀਮ 'ਚ ਨਾਮ ਬਣਾਇਆ ਅਤੇ ਇੱਕ ਵਧੀਆ ਮੁਕਾਮ ਹਾਸਲ ਕੀਤਾ। ਸੋ ਦੋਸਤੋ, ਸਵਾਗਤ ਹੈ ਸਾਡੇ YouTube channel Road to Punjab ਉੱਪਰ। ਅੱਜ ਅਸੀਂ ਲੈ ਕੇ ਆਏ ਹਾਂ cricket ਦੇ ਮਸ਼ਹੂਰ ਪਲੇਅਰ Shubman Gill ਦੀ ਬਾਇਓਗ੍ਰਾਫੀ। ਕੀ ਸੀ ਇਹਨਾਂ ਦਾ ਇੱਥੋਂ ਤੱਕ ਪਹੁੰਚਣ ਦਾ ਸਟਰਗਲ, ਇਹਨਾਂ ਦੀ ਮਿਹਨਤ ਅਤੇ ਹੁਣ ਇਹ ਕਿਹੋ ਜਿਹਾ ਲਾਈਫ ਸਟਾਈਲ ਵਿੱਚ ਹਨ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੱਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਵੀਡੀਓ ਕਰਦੇ ਹਾਂ ਸ਼ੁਰੂ। Shubman Gill ਦਾ ਜਨਮ ਅੱਠ ਸਤੰਬਰ ਉੱਨੀ ਸੌ ਨੜਿਨਵੇਂ ਨੂੰ ਫਾਜ਼ਿਲਕਾ, ਪੰਜਾਬ ਵਿੱਚ ਹੋਇਆ। ਸਾਲ ਦੋ ਹਜ਼ਾਰ ਪੱਚੀ ਦੇ ਅਨੁਸਾਰ ਇਹਨਾਂ ਦੀ ਉਮਰ ਛੱਬੀ ਸਾਲ ਹੈ। ਸ਼ੁਭਮਨ ਦੀ ਸਫਲਤਾ ਪਿੱਛੇ ਇਹਨਾਂ ਦੇ ਪਿਤਾ ਦਾ ਬਹੁਤ ਵੱਡਾ ਹੱਥ ਹੈ। ਸ਼ੁਭਮਨ ਨੇ ਆਪਣੀ ਪੜ੍ਹਾਈ ਪੰਜਾਬ ਵਿੱਚ ਹੀ ਪੂਰੀ ਕੀਤੀ। ਮਾਨਵ ਮੰਗਲ ਸਮਰਾ ਸਮਾਰਟ ਸਕੂਲ ਮੋਹਾਲੀ ਤੋਂ ਇਹਨਾਂ ਨੇ ਆਪਣੀ ਸਕੂਲਿੰਗ ਪੂਰੀ ਕੀਤੀ। ਜਦੋਂ ਸ਼ੁਭਮਨ ਦੀ ਉਮਰ ਅੱਠ ਸਾਲ ਸੀ ਤਾਂ ਇਹ ਮੋਹਾਲੀ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਗਏ ਸਨ, ਜਿਸ ਦੇ ਸਾਹਮਣੇ ਪੀ ਸੀ ਏ ਸਟੇਡੀਅਮ ਸੀ, ਜਿੱਥੇ ਨੇੜੇ ਹੀ cricket ਇੰਸਟੀਚਿਊਟ ਵਿੱਚ ਸ਼ੁਭਮਨ ਨੇ ਆਪਣੀ cricket ਪ੍ਰੈਕਟਿਸ ਸ਼ੁਰੂ ਕਰ ਦਿੱਤੀ ਸੀ। ਸ਼ਾਨਦਾਰ ਬੱਲੇਬਾਜ਼ੀ ਕਾਰਨ ਇਹਨਾਂ ਨੂੰ ਪੰਜਾਬ ਅੰਡਰ ਸੋਲਾਂ ਵਿੱਚ ਚੁਣਿਆ ਗਿਆ। ਇਸ ਤੋਂ ਬਾਅਦ ਪੰਜਾਬ ਅੰਡਰ ਉੱਨੀ ਵਿੱਚ ਸਿਲੈਕਸ਼ਨ ਹੋਈ, ਜਿੱਥੇ ਇਹਨਾਂ ਨੂੰ ਹਰਭਜਨ ਸਿੰਘ ਨਾਮੀ ਖਿਡਾਰੀ ਤੋਂ ਸਿੱਖਣ ਦਾ ਮੌਕਾ ਵੀ ਮਿਲਿਆ। ਸ਼ੁਭਮਨ ਦੇ ਲਿਸਟ ਏ ਦੀ ਮੈਚ ਦੀ ਸ਼ੁਰੂਆਤ ਕੁਝ ਖਾਸ ਨਹੀਂ ਹੋਈ ਸੀ। ਇਹ ਇਹਨਾਂ ਦਾ ਪਹਿਲਾ ਮੈਚ ਸੀ, ਜਿੱਥੇ ਗਿਆਰਾਂ ਰਨਾਂ ਨਾਲ ਆਊਟ ਹੋ ਗਏ ਸਨ, ਜੋ ਇਹਨਾਂ ਨੇ ਹਰਭਜਨ ਸਿੰਘ ਦੀ ਕਪਤਾਨੀ ਵਿੱਚ ਖੇਡਿਆ ਸੀ। ਪੰਜਾਬ ਨੇ ਇਸ ਮੈਚ ਨੂੰ ਛੇ ਵਿਕਟਾਂ ਦੇ ਜਿੱਤਿਆ ਸੀ, ਜੋ ਕਿ ਵਿਜੇ ਹਜ਼ਾਰੇ ਟਰਾਫੀ ਦਾ ਮੁਕਾਬਲਾ ਸੀ। ਸ਼ੁਭਮਨ ਨੇ ਆਪਣੇ ਵਧੀਆ ਕਰੀਅਰ ਦੀ ਸ਼ੁਰੂਆਤ ਬੰਗਾਲ ਦੇ ਖਿਲਾਫ ਖੇਡਿਆ ਅੰਮ੍ਰਿਤਸਰ ਦੇ ਮੈਦਾਨ ਤੋਂ ਕੀਤੀ। ਪੰਜਾਬ ਦੇ ਵੱਲੋਂ ਇਹਨਾਂ ਨੇ ਆਪਣਾ ਪਹਿਲਾ ਫਸਟ ਕਲਾਸ ਮੈਚ ਸਤਾਰਾਂ ਨਵੰਬਰ ਦੋ ਹਜ਼ਾਰ ਸਤਾਰਾਂ ਨੂੰ ਖੇਡਿਆ, ਜਿੱਥੇ ਤਰੇਹਠ ਰਨ ਦੀ ਸ਼ਾਨਦਾਰ ਬੱਲੇਬਾਜ਼ੀ ਨਾਲ ਰਣਜੀ ਟਰਾਫੀ ਪ੍ਰਾਪਤ ਕੀਤੀ। ਫਰਵਰੀ ਦੋ ਹਜ਼ਾਰ ਸਤਾਰਾਂ ਵਿੱਚ Shubman India team under ਉੱਨੀ ਵਿੱਚ ਖੇਡਿਆ, ਜਿੱਥੇ ਇਹਨਾਂ ਨੇ ਇੰਗਲੈਂਡ ਅੰਡਰ ਉੱਨੀ ਨੂੰ ਹਰਾਇਆ ਸੀ। ਜਿਸ ਤੋਂ ਬਾਅਦ ਸ਼ੁਭਮਨ ਨੂੰ under ਉੱਨੀ cricket world cup team ਵਿੱਚ ਵਾਈਸ ਕੈਪਟਨ ਵਜੋਂ ਬਣਾਇਆ ਗਿਆ, ਜਿੱਥੇ ਇਹਨਾਂ ਨੇ ਆਪਣੀ ਵਧੀਆ ਪਰਫਾਰਮੈਂਸ ਨਾਲ ਪੂਰੇ ਟੂਰਨਾਮੈਂਟ ਵਿੱਚ ਤਿੰਨ ਸੌ ਬਹੱਤਰ ਰਨ ਬਣਾਏ ਸਨ। ਇਹਨਾਂ ਦੀ ਵਧੀਆ ਖੇਡ ਨੂੰ ਦੇਖਦਿਆਂ ਹੋਇਆਂ I P L ਦੋ ਹਜ਼ਾਰ ਅਠਾਰਾਂ ਕਲਕੱਤਾ ਨਾਈਟ ਰਾਈਡਰਸ ਨੇ ਇੱਕ ਕਰੋੜ ਅੱਸੀ ਲੱਖ ਰੁਪਏ ਵਿੱਚ ਇਹਨਾਂ ਨੂੰ ਖਰੀਦ ਲਿਆ ਅਤੇ ਆਪਣੀ ਟੀਮ ਵਿੱਚ ਸ਼ਾਮਲ ਕਰ ਲਿਆ।
ਸ਼ੁਭਮਨ ਨੇ ਇਕੱਤੀ ਜਨਵਰੀ ਦੋ ਹਜ਼ਾਰ ਉੱਨੀ ਨੂੰ ਨਿਊਜ਼ੀਲੈਂਡ ਦੇ ਖਿਲਾਫ ਓਡੀ ਡੈਬਿਊਟ ਕੀਤਾ ਅਤੇ ਇਸ ਦੌਰਾਨ ਉਹ ਇੰਡੀਆ ਟੀਮ ਦੇ ਯੰਗੈਸਟ ਬੈਟਸਮੈਨ ਬਣ ਗਏ ਸਨ, ਜਿਸ ਨੇ ਫਸਟ ਕਲਾਸ ਮੈਚ ਵਿੱਚ ਡਬਲ ਸੈਂਚੁਰੀ ਲਗਾਈ ਅਤੇ ਉੱਨੀ ਸਾਲ ਦੀ ਉਮਰ ਵਿੱਚ ਇੰਡੀਆ ਏ ਦੇ ਲਈ ਦੋ ਸੌ ਚਾਰ ਰਨ ਬਣਾਏ ਸਨ। ਇਸ ਤੋਂ ਬਾਅਦ ਇਹਨਾਂ ਦਾ ਨਾਮ ਟੈਸਟ ਡੈਬਿਊਟ ਵਿੱਚ ਆਇਆ। ਛੱਬੀ ਦਸੰਬਰ ਦੋ ਹਜ਼ਾਰ ਵੀਹ ਨੂੰ ਵੀ ਆਸਟ੍ਰੇਲੀਆ ਖਿਲਾਫ ਇਹਨਾਂ ਨੇ ਟੈਸਟ ਡੈਬਿਊ ਕੀਤਾ। ਸ਼ੁਭਮਨ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਇੱਕੀ ਤੱਕ ipl ਵਿੱਚ ਕੇ ਕੇ ਆਰ ਲਈ ਖੇਡਦੇ ਸਨ, ਪਰ ਦੋ ਹਜ਼ਾਰ ਬਾਈ ਵਿੱਚ ਗੁਜਰਾਤ ਟਾਈਟਨਸ ਨੇ ਅੱਠ ਕਰੋੜ ਰੁਪਏ ਵਿੱਚ ਖਰੀਦ ਕੇ ਆਪਣੀ ਟੀਮ ਵਿੱਚ ਸ਼ਾਮਲ ਕਰ ਲਿਆ। ਦੋਸਤੋ, Shubman Gill ਦੇ ਪਿਤਾ ਦਾ ਨਾਮ ਲਖਵਿੰਦਰ ਸਿੰਘ ਹੈ, ਜੋ ਕਿ ਇੱਕ ਕਿਸਾਨ ਸਨ ਅਤੇ ਇਹਨਾਂ ਦੀ ਮਾਤਾ ਦਾ ਨਾਮ ਕਿਰਾਤ ਗਿੱਲ ਹੈ। ਇਹਨਾਂ ਦੀ ਇੱਕ ਵੱਡੀ ਭੈਣ ਹੈ, ਜਿਸ ਦਾ ਨਾਮ ਸਹਿਨੀਲ ਕੌਰ ਹੈ। Shubman Gill ਆਪਣੀ ਫੈਮਿਲੀ ਨਾਲ ਸੈਕਟਰ ਅਠਤਾਲੀ ਚੰਡੀਗੜ੍ਹ ਵਿੱਚ ਰਹਿੰਦੇ ਹਨ। ਸੋ ਦੋਸਤੋ, ਇਹ ਸੀ Shubman Gill ਦੀ ਬਾਇਓਗ੍ਰਾਫੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਕਰਕੇ।